ਦਰਅਸਲ ਇੱਕ ਵਕੀਲ ਨੂੰ ਚਿੱਟਾ ਵੇਚਣ ਤੋਂ ਰੋਕਣਾ ਜਿਹੜਾ ਆ ਉਹ ਮਹਿੰਗਾ ਪੈ ਗਿਆ। ਜੀ ਹਾਂ, ਨਸ਼ੇੜੀਆਂ ਨੇ ਉਸ ਦੀ ਹੀ ਕੁੱਟਮਾਰ ਕਰ ਦਿੱਤੀ ਹੈ, ਉਸ ਦੇ ਉੱਪਰ ਗੱਡੀ ਚੜਾ ਦਿੱਤੀ ਹੈ ਤੇ ਰਾਡਾਂ ਮਾਰ-ਮਾਰ ਕੇ ਉਸ ਦਾ ਜਿਹੜਾ ਸਿਰ ਹੈ ਉਹ ਵੀ ਪਾੜ ਦਿੱਤਾ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਨਾਭਾ ਦੇ ਵਿੱਚ ਇਹ ਪੂਰੀ ਘਟਨਾ ਵਾਪਰੀ ਹੈ। ਦਰਅਸਲ ਵਕੀਲ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ, ਉਹਦਾ ਕਹਿਣਾ ਹੈ ਕਿ ਇੱਥੇ ਨਾਭੇ ਦੇ ਵਿੱਚ ਕੁਝ ਲੋਕ ਨੇ ਜਿਹੜੇ ਸ਼ਰੇਆਮ ਚਿੱਟਾ ਵੇਚਦੇ ਨੇ, ਉਹਨਾਂ ਨੇ ਇੱਕ ਪੂਰਾ ਆਪਣਾ ਨੈਕਸਸ ਜਿਹੜਾ ਆ ਉਹ ਬਣਾ ਰੱਖਿਆ ਹੈ। ਤਾਂ ਮੈਂ ਉਹਨਾਂ ਨੂੰ ਰੋਕਦਾ ਸੀ, ਉਹਨਾਂ ਦੀਆਂ ਵੀਡੀਓ ਵੀ ਬਣਾਈਆਂ, ਉਹਨਾਂ ਨੂੰ ਡਰਾਇਆ ਕਿ ਪੁਲਿਸ ਦੇ ਹਵਾਲੇ ਕਰਾਂਗਾ, ਤਾਂ ਉਹਨਾਂ ਨੇ ਮੇਰੇ ਉੱਪਰ ਜਾਨਲੇਵਾ ਹਮਲਾ ਕਰ ਦਿੱਤਾ ਹੈ। ਗੱਡੀ ਦਾ ਪਿੱਛਾ ਕੀਤਾ ਵਕੀਲ ਦੀ ਦਾ, ਤਾਂ ਜਦੋਂ ਹੀ ਉਹ ਗੱਡੀ ਦੇ ਵਿੱਚੋਂ ਬਾਹਰ ਨਿਕਲਿਆ ਤਾਂ ਉਸ ਦੇ ਉੱਪਰ ਗੱਡੀ ਚੜਾ ਦਿੱਤੀ ਗਈ, ਉਸ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਔਰ ਇਸ ਤੋਂ ਬਾਅਦ ਦੇ ਵਿੱਚ ਇੰਨਾ ਹੀ ਨਹੀਂ, ਰਾਡਾਂ ਮਾਰ-ਮਾਰ ਕੇ ਉਸ ਦਾ ਜਿਹੜਾ ਸਿਰ ਹੈ ਉਹ ਪਾੜ ਦਿੱਤਾ ਗਿਆ ਹੈ, ਹੱਥ ਪੈਰ ਜਿਹੜੇ ਨੇ ਉਹ ਵੀ ਤੋੜ ਦਿੱਤੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਵਕੀਲ ਨੂੰ ਆਸ-ਪਾਸ ਦੇ ਲੋਕਾਂ ਨੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ, ਉਹ ਜੇਰੇ ਇਲਾਜ ਹੈ। ਪੁਲਿਸ ਦੇ ਵੱਲੋਂ ਵੀ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ ਪੁਲਿਸ ਕਿੱਥੇ ਹੈ? ਜੇਕਰ ਇੱਕ ਵਕੀਲ ਨੂੰ ਪਤਾ ਹੈ ਕਿ ਇੱਥੇ ਚਿੱਟਾ ਵਿਕਦਾ ਹੈ, ਬਾਰ-ਬਾਰ ਇੱਥੇ ਚਿੱਟੇ ਨੂੰ ਵੇਚਿਆ ਜਾਂਦਾ ਹੈ, ਕੀਤਾ ਜਾਂਦਾ ਹੈ, ਨੈਕਸਸ ਇੰਨਾ ਵੱਡਾ ਹੈ, ਤਾਂ ਪੁਲਿਸ ਕਿੱਥੇ ਆ? ਉਸ ਦਾ ਕਹਿਣਾ ਹੈ ਕਿ ਮੈਂ ਇਤਲਾਹ ਕੀਤਾ ਹੈ ਪੁਲਿਸ ਨੂੰ, ਪਰ ਕਾਰਵਾਈ ਨਹੀਂ ਹੋ ਰਹੀ। ਤਾਂ ਸਵਾਲਾਂ ਦੇ ਘੇਰੇ ਦੇ ਵਿੱਚ ਇੱਥੇ ਪ੍ਰਸ਼ਾਸਨ ਜਿਹੜਾ ਆ ਉਹ ਜ਼ਰੂਰ ਆ ਕੇ ਖੜਾ ਹੋ ਜਾਂਦਾ ਹੈ ਕਿ ਜੇਕਰ ਵਕੀਲ ਦੇ ਕੋਲ ਇੰਨੀ ਇਨਫੋਰਮੇਸ਼ਨ ਹੈ ਤਾਂ ਪੁਲਿਸ ਕਿਉਂ ਨਹੀਂ ਉਹਨਾਂ ਨੂੰ ਫੜ ਪਾ ਰਹੀ, ਆਖਿਰਕਾਰ ਕਿਉਂ ਨਹੀਂ ਇਸ ਦੇ ਉੱਪਰ ਕਾਰਵਾਈ ਜਿਹੜੀ ਉਹ ਕਰ ਰਹੀ। ਤਾਂ ਵਕੀਲ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ ਕਿਉਂਕਿ ਵਕੀਲ ਨੂੰ ਪਤਾ ਸੀ ਕਿ ਇਹ ਚਿੱਟਾ ਵੇਚਦੇ ਨੇ, ਉਸਨੇ ਰੋਕਣਾ ਚਾਹਿਆ ਔਰ ਰੋਕਣ ਦਾ ਸਿਲਾ ਉਸ ਨੂੰ ਇਹ ਦਿੱਤਾ ਗਿਆ ਕਿ ਉਹਦਾ ਰਾਡਾ ਮਾਰ-ਮਾਰ ਕੇ ਸਿਰ ਜਿਹੜਾ ਆ ਉਹ ਪਾੜ ਦਿੱਤਾ ਗਿਆ। ਤਾਂ ਹੁਣ ਮੌਕੇ ਤੇ ਪੁਲਿਸ ਜ਼ਰੂਰ ਪਹੁੰਚੀ ਹੈ, ਪੁਲਿਸ ਨੇ ਵਕੀਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਜਿਹੜਾ ਆ ਉਹ ਦਰਜ ਕਰ ਲਿਆ। ਤਾਂ ਗੱਲਬਾਤ ਵੀ ਕੀਤੀ ਹੈ ਵਕੀਲ ਦੇ ਨਾਲ, ਉਹ ਵੀ ਤੁਹਾਨੂੰ ਸੁਣਾਉਣੇ ਆ ਕਿ ਆਖਰ ਪੂਰਾ ਮਾਮਲਾ ਕੀ ਹੈ, ਕਿੰਨੇ ਚਿਰ ਤੋਂ ਇਹ ਚਿੱਟਾ ਵਿਕ ਰਿਹਾ ਸੀ, ਕਿੰਨੇ ਸਮੇਂ ਤੋਂ ਇਹ ਨੈਕਸਸ ਜਿਹੜਾ ਆ ਉਹ ਵੱਧ ਰਿਹਾ ਹੈ, ਆਖਿਰਕਾਰ ਪੁਲਿਸ ਇਸ ਦੇ ਉੱਪਰ ਕਿਉਂ ਨਹੀਂ ਕਾਰਵਾਈ ਜਿਹੜੀ ਕਰ ਰਹੀ ਹੈ। ਤਾਂ ਵਕੀਲ ਦੇ ਨਾਲ ਗੱਲਬਾਤ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾਉਣੇ।
ਇਹ ਜੀ ਰੋਟੀ ਦੇ ਪੁਲਾਂ ਤੇ ਚਿੱਟਾ ਵਿਕਦਾ। ਇੱਕ ਸਰਬਜੀਤ ਕੌਰ ਏਲੀਅਸ ਹੈ, ਉਹਦੇ ਗੁਆਂਢ 'ਚ ਤਿੰਨ ਚਾਰ ਪੰਜ ਘਰ ਨੇ ਜਿਹੜੇ ਚਿੱਟਾ ਖੁੱਲ੍ਹ ਕੇ ਵੇਚਦੇ ਨੇ। ਮੇਰੇ ਦੋਸਤ ਚਿੱਟਾ ਐਡਿਕਟ ਹੋ ਗਏ ਸੀਗੇ, ਜਿਹਨੇ ਕਟਾਇਆ ਮੈਨੂੰ। ਜਾ ਕੇ ਉੱਥੇ ਵੀਡੀਓਆਂ ਬਣਾਉਣ ਲੱਗ ਗਿਆ ਉਹਨਾਂ ਦੀਆਂ ਚਿੱਟਾ ਵੇਚਦੇ ਦੀਆਂ, ਤੇ ਉਹ ਮੇਰੇ ਤੋਂ ਬਹੁਤ ਪਰੇਸ਼ਾਨ ਸੀ। ਉਹਨਾਂ ਦਾ ਚਿੱਟਾ ਵੇਚਣਾ ਮੈਂ ਔਖਾ ਕਰ ਰੱਖਿਆ ਸੀ।
ਅੱਜ ਕੀ ਗੱਲ ਹੋਈ ਹੈ ਜਿਹੜਾ ਅੱਜ?
ਇਹ ਉਹਨਾਂ ਨੇ ਭੇਜੇ ਨੇ ਜੀ, ਉਹਨਾਂ ਨੇ ਭੇਜੇ ਨੇ।
ਤੋਂ ਹਮਲਾ ਕੀਤਾ?
ਮੇਰੇ ਤੇ ਪੰਜ ਮੁੰਡਿਆਂ ਨੇ ਹਮਲਾ ਕੀਤਾ ਜੀ।
ਕਾਹਦੇ ਤੇ ਆਏ ਸੀਗੇ ਉਹ?
ਰਿਟਸ ਗੱਡੀ ਤੇ ਆਏ ਸੀ ਜੀ।
ਠੀਕ ਹੈ।
ਤੁਹਾਡੀ ਕੀ ਗੱਡੀ ਲੈ ਕੌਣ ਕੌਣ?
ਮੇਰੀ ਗੱਡੀ ਖੋਹ ਕੇ ਲੈ ਗਏ ਜੀ।
ਕਿਹੜੀ ਜੀ?
ਮੇਰੀ ਗੱਡੀ ਸੀ ਬਰੀਜਾ।
ਕੀ ਨੰਬਰ ਹੈ?
ਪੀ ਬੀ ਗਿਆਰਾਂ ਸੀ ਐਨ ਬੱਤੀ ਸੌ।
ਅੱਛਾ।
ਮੇਰੇ ਪੰਜ ਸੱਤ ਤੋਲੇ ਸੋਨਾ ਪਾਇਆ ਸੀ, ਦੋ ਤੋਲੇ ਦੀ ਚੈਨ ਸੀ, ਦੋ ਤੋਲੇ ਦਾ ਕੜਾ ਸੀ, ਤੋਲੇ ਤੋਲੇ ਦੀਆਂ ਛਾਪਾਂ ਸੀ। ਤੁਸੀਂ ਆਹ ਵੀਡੀਓ 'ਚ ਲਓ, ਮੇਰੇ ਹੱਥ ਤੇ ਨਾ ਨਿਸ਼ਾਨ ਆਣਗੇ। ਪੰਜ ਛੇ ਲੱਖ ਤੋਂ ਉੱਤੇ ਦਾ ਸੋਨਾ ਸੀ ਤੇ ਗੱਡੀ ਖੋਹ ਕੇ ਲੈ ਗਏ। ਉਹ ਜਿਹੜੀ ਗੱਡੀ ਆ ਨਾ ਜੀ, ਉਹ ਗੱਡੀ ਮੈਂ ਇੱਕ ਮੁੰਡੇ ਤੋਂ ਲਈ ਸੀ ਕਾਲਜੋਤ ਤੋਂ,
ਸਾਈਨ ਕਰ ਲੋਗੇ?
ਤੇ ਉਹਦੇ ਨਾਲ ਲੋਨ ਦਾ ਰੌਲਾ ਚੱਲਦਾ ਸੀਗਾ ਜੀ। ਉਹਨੇ ਵੀ ਇਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਇਹਦੇ ਤੋਂ ਗੱਡੀ ਵੀ ਖੋਹ ਲਿਆਇਓ ਮੇਰੀ। ਮੇਰੇ ਤੋਂ ਜਾਂਦੇ ਵੇ ਕੁੱਟਦੇ ਵੇ ਮੇਰੀ ਗੱਡੀ ਵੀ ਲੈ ਕੇ ਗਏ ਨੇ ਵੀ ਅਸੀਂ ਆਪਣੇ ਬੰਦੇ ਦੀ।